ਸੂਬਾ ਸਰਕਾਰ ਵੱਲੋਂ ਸਿੱਖਿਆ ਦਾ ਪੱਧਰ ਉੱਪਰ ਚੁੱਕਣ ਦੇ ਲਈ ਪੰਜਾਬ ਵਿਖੇ ਸਕੂਲ ਆਫ ਐਮੀਨੈਂਸ ਦਾ ਗਠਨ ਕੀਤਾ ਗਿਆ, ਤਾਂ ਜੋ ਬੱਚਿਆਂ ਨੂੰ ਵਧੀਆ ਸਿੱਖਿਆ ਮਿਲ ਸਕੇ। ਇਸ ਮੁਹਿੰਮ ਰਾਹੀਂ ਬੱਚਿਆਂ ਨੂੰ ਬਿਜ਼ਨਸ ਪ੍ਰਤੀ ਜਾਗਰੂਕ ਕੀਤਾ ਜਾ ਸਕੇ। ਇਸੇ ਦੇ ਚੱਲਦਿਆਂ ਹਰ ਸਾਲ ਸੂਬਾ ਸਰਕਾਰ ਵੱਲੋਂ ਬੱਚਿਆਂ ਦਾ ਮਨ ਟੋਲਣ ਦੇ ਲਈ ਅਤੇ ਉਹਨਾਂ ਦਾ ਮਨ ਬਿਜ਼ਨਸ ਵੱਲ ਵਧਾਉਣ ਦੇ ਲਈ ਰਾਸ਼ੀ ਜਾਰੀ ਕੀਤੀ ਜਾਂਦੀ ਹੈ, ਤਾਂ ਜੋ ਪਤਾ ਚੱਲ ਸਕੇ ਕਿ ਬੱਚੇ ਕਿਸ ਫੀਲਡ ਦੇ ਵਿੱਚ ਆਪਣੇ ਆਪ ਨੂੰ ਵਧੀਆ ਸਮਝਦੇ ਨੇ। ਇਸ ਸਕੀਮ ਦੇ ਚੱਲਦਿਆਂ ਪਠਾਨਕੋਟ ਸਕੂਲ ਆਫ ਐਮੀਨੈਂਸ ਵਿਖੇ ਬਾਰ੍ਹਵੀਂ ਜਮਾਤ ਦੇ ਬੱਚਿਆਂ ਨੇ ਸਕੂਲ ਦਾ ਮਾਣ ਵਧਾਇਆ ਹੈ। ਬੱਚਿਆਂ ਵੱਲੋਂ ਇੱਕ ਬੈਟਰੀ ਨਾਲ ਚੱਲਣ ਵਾਲੀ ਸਾਈਕਲ ਇਜਾਦ ਕੀਤੀ ਗਈ ਹੈ। ਇਸ ਸੰਬੰਧ ਦੇ ਵਿੱਚ ਜਦ ਸਕੂਲੀ ਬੱਚਿਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕਿਹਾ, ਸੁਣਦੇ ਹਾਂ।
ਕੀ ਨਾਮ ਆ ਆਪਣਾ?
ਅਰਜੁਨ ਚੌਧਰੀ।
ਕਿਵੇਂ ਮਨ ਦੇ ਵਿੱਚ ਇਹ ਵਿਚਾਰ ਆਇਆ ਕਿ ਤੁਸੀਂ ਅੱਜ ਜਿਹੜੀ ਹੈ ਇਲੈਕਟ੍ਰੀਕਲ ਸਾਈਕਲ ਤਿਆਰ ਕਰਤੀ?
ਹਾਂਜੀ ਸਰ, ਜਿੱਦਾਂ ਆਪਾਂ ਨੋਰਮਲੀ ਵੇਖਦੇ ਹਾਂ, ਇਲੈਕਟ੍ਰੀਕਲ ਸਕੂਟੀ ਆ ਗਈ ਹੈ ਅਤੇ ਕਾਰਾਂ ਵੀ ਆ ਗਈਆਂ, ਅਤੇ ਆਪਾਂ ਇਹੀ ਸੋਚ ਕੇ ਆਪਾਂ ਵੇਖਦੇ ਹਾਂ ਅਤੇ ਆਪਾਂ ਇਹੀ ਸੋਚਿਆ ਕਿ ਕੀ ਆਪਾਂ ਇਹ ਕਰ ਸਕਦੇ ਹਾਂ, ਅਤੇ ਆਪਾਂ ਕੋਸ਼ਿਸ਼ ਥੋੜ੍ਹੀ ਜਿਹੀ ਕੀਤੀ ਅਤੇ ਸਾਡੇ ਸਰ ਨੇ ਸਾਨੂੰ ਥੋੜ੍ਹਾ ਮੋਟੀਵੇਟ ਕੀਤਾ ਕਿ ਕਰ ਸਕਦੇ। ਇਹਨਾਂ ਬਾਰੇ ਪੜ੍ਹਾਇਆ ਵੀ ਹੈ, ਇਲੈਕਟ੍ਰੀਕਲ ਦੇ ਆਪਾਂ ਉਹ ਹੈ ਸਟੂਡੈਂਟ ਹੈਗੇ ਆ, ਤਾਂ ਫਿਰ ਸਰ ਨੇ ਸਾਨੂੰ ਦੱਸਿਆ ਅਤੇ ਆਪਾਂ ਕੋਸ਼ਿਸ਼ ਕੀਤੀ ਅਤੇ ਫਿਰ ਆਪ ਆਪਾਂ ਇਹੀ ਕਰਕੇ ਫਿਰ ਆਪਾਂ ਦਿੱਲੀ ਸਰ ਦੇ ਨਾਲ ਆਪਾਂ ਗਏ ਸੀ। ਫਿਰ ਉੱਧਰੋਂ ਕਿੱਟ ਪਤਾ ਕੀਤੀ ਸਾਈਕਲ ਵਾਲੀ ਇਲੈਕਟ੍ਰੀਕਲ ਕਿ ਮਿਲ ਸਕਦੀ ਹੈ। ਫਿਰ ਉੱਧਰੋਂ ਦੀ ਆਪਾਂ ਲੈ ਕੇ ਆਏ ਅਤੇ ਫਿਰ ਇਹਨੂੰ ਨਾ ਇੰਸਟਾਲ ਕੀਤਾ। ਫਿਰ ਇਹ ਇਹ ਸਾਡੀ ਕਿੱਟ ਆਈ ਸੀ ਜਿਹੜੀ ਇਹ ਮੋਟਰ ਹੈਗੀ ਆ, ਹੱਬ ਹੈਗਾ, ਇਹ ਢਾਈ ਸੌ ਢਾਈ ਸੌ ਵੋਲਟ ਹੈ ਅਤੇ ਢਾਈ ਸੌ ਵਾਟ ਹੈ ਅਤੇ ਫੋਰਟੀ ਏਟ ਵਾਟ ਹੈਗੀ ਹੈ ਅਤੇ ਓਪਰੇਟ ਇਹਨੂੰ ਇਹ ਬੈਟਰੀ ਕਰਦੀ ਹੈ ਲਿਥੀਅਮ ਆਇਨ ਦੀ, ਅਤੇ ਇਹਦਾ ਕੋਈ ਸੱਤਰ ਅੱਸੀ ਕਿਲੋਮੀਟਰ ਸਿੰਗਲ ਚਾਰਜ 'ਤੇ ਚੱਲ ਜਾਂਦੀ ਹੈ। ਹਾਂਜੀ, ਅਤੇ ਇਹਦਾ ਐਂਪ ਉਹ ਹੈ ਕੰਟਰੋਲਰ, ਇਹ ਦਸ ਦਸ ਐਂਪੀਅਰ ਦਾ ਹੈ, ਅਤੇ ਇਹ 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 ਜਿਹੜੀ ਆ ਇਹ ਇਹਨੂੰ ਚਾਰਜ ਕਰਨ ਵਾਸਤੇ ਤਿੰਨ ਐਂਪੀਅਰ ਦਾ ਇਹਦਾ ਚਾਰਜ ਹੈਗਾ ਅਤੇ ਇੱਕ ਸਿੰਗਲ ਚਾਰਜ 'ਤੇ ਸੱਤਰ ਕਿਲੋ ਤੋਂ ਅੱਸੀ ਕਿਲੋਮੀਟਰ ਚੱਲ ਜਾਂਦੀ ਹੈ। ਇਹਦੀ ਟੋਪ ਸਪੀਡ ਥਰਟੀ ਕਿਲੋਮੀਟਰ ਹੈਗੀ ਹੈ।
ਕਿੰਨੇ ਜਣਿਆਂ ਦੀ ਟੀਮ ਹੈ ਔਰ ਕਿੰਨਾ ਟਾਈਮ ਲੱਗ ਗਿਆ ਤੁਹਾਨੂੰ?
ਸਰ, ਇਹ ਇਹ ਸਾਡੀ ਅੱਠ ਜਣ ਜਣਿਆਂ ਦੀ ਟੀਮ ਹੈ, ਜੋ ਕਿ ਥੋੜ੍ਹਾ ਜੋ ਹੈ ਦੋ ਤਿੰਨ ਉਹ ਅਬਸੈਂਟ ਕਿਸੇ ਵਜ੍ਹਾ ਨਾਲ। ਹਾਂਜੀ।
ਤੇ ਕਿੰਨਾ ਟਾਈਮ ਲੱਗ ਗਿਆ ਤੁਹਾਨੂੰ ਇਹ ਸਾਈਕਲ ਤਿਆਰ ਕਰਦੇ?
ਹਾਂਜੀ, ਸਾਨੂੰ ਤਿੰਨ ਹਫ਼ਤੇ ਲੱਗ ਹੀ ਗਏ ਆ, ਕਿਉਂਕਿ ਬੜਾ ਉਹ ਹੈਗਾ ਆਈਡੀਆ ਹੈਗਾ ਜਿਹੜਾ ਅਤੇ।
ਅੱਛਾ, ਤਿੰਨ ਹਫ਼ਤਿਆਂ 'ਚ ਤੁਸੀਂ ਸਾਈਕਲ ਤਿਆਰ ਕਰਤਾ।
ਹਾਂਜੀ ਸਰ।
ਅੱਜ school of eminence Pathankot ਵਿਖੇ ਅ, ਮੈਨੂੰ ਇਨਵਾਈਟ ਕੀਤਾ ਗਿਆ। ਇਹਦੇ ਵਿੱਚ ਸਾਡੇ ਸਟਾਲ ਲੱਗੇ ਨੇ ਬਿਜ਼ਨਸ ਬਲਾਸਟਰ ਦੇ। ਇਹ ਸਾਡੇ ਫੇਜ਼ ਟੂ ਦੇ ਪਲੱਸ ਟੂ ਦੇ ਬੱਚਿਆਂ ਨੂੰ ਦੋ ਦੋ ਹਜ਼ਾਰ ਰੁਪਈਆ ਸੀਡ ਮਨੀ ਦਿੱਤੀ ਹੈ। ਇਹ 'ਚ ਚਾਰ ਟੀਮਾਂ ਜਿਹੜੀਆਂ ਇਸ ਸਕੂਲ ਦੀਆਂ ਬਣੀਆਂ। ਉਹ ਬੱਚਿਆਂ ਨੂੰ ਗੌਰਮੈਂਟ ਦਾ ਇੱਕ ਏਜੰਡਾ ਹੈਗਾ, ਇੱਕ ਪ੍ਰਾਇਓਰਟੀ ਹੈਗੀ ਹੈ ਕਿ ਬੱਚਿਆਂ ਨੂੰ ਬਿਜ਼ਨਸ ਵੱਲ ਦੇਖਣਾ, ਉਹਨਾਂ ਦਾ ਮਾਈਂਡ ਤੇ ਮਾਈਂਡ ਸੈਟ ਜਿਹੜਾ ਉਸ ਪਾਸੇ ਜਾਏ ਤੇ ਉਹਨਾਂ ਨੂੰ ਇਨੀਸ਼ੀਅਲੀ ਬੱਚਿਆਂ ਨੂੰ ਪ੍ਰਮੋਟ ਕਰਨਾ। ਉਹਦੇ ਤਹਿਤ ਅਸੀਂ ਇਸ ਸਕੂਲ ਦੇ ਵਿੱਚ ਆਏ ਹਾਂ। ਮੈਨੂੰ ਆ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਕਿ ਇਹਨਾਂ ਦੇ ਜਿਹੜੇ ਸਟਾਲ ਦੇਖੇ ਨੇ, ਉਹਨਾਂ ਵਿੱਚ ਪ੍ਰਿੰਸੀਪਲ, ਟੀਚਰ, ਗਾਈਡ ਟੀਚਰ ਨੇ ਬਹੁਤ ਮਿਹਨਤ ਕੀਤੀ ਹੈ, ਕਿਉਂਕਿ ਬੱਚਿਆਂ ਨੂੰ ਅਸੀਂ ਸਿਰਫ ਗਾਈਡ ਕਰਨਾ, ਉਹਨੂੰ ਮੋਟੀਵੇਟ ਕਰਨਾ। ਉਹਦੇ ਤਹਿਤ ਹੀ ਇੱਥੇ ਈ ਸਾਈਕਲ, ਜਿਸ ਤਰ੍ਹਾਂ ਅਸੀਂ ਐਕਟਿਵਾ ਵਗੈਰਾ ਦੇਖਦੇ ਹਾਂ ਜਿਹੜੇ ਆਈਆਂ, ਜਿਹੜੀਆਂ ਇਲੈਕਟ੍ਰਿਕ ਨੇ ਤੇ ਉਹਦੇ ਵਿੱਚ ਬੈਟਰੀ ਨਾਲ ਆਪਰੇਟਡ ਨੇ, ਉਸੇ ਤਰ੍ਹਾਂ ਇਹਨਾਂ ਦਾ ਇੱਕ ਆਈਡੀਆ ਇਹਨਾਂ ਨੇ ਲਿਆ ਕਿ ਸਾਈਕਲ ਨੂੰ ਕਿਉਂ ਨਾ ਉਸੇ ਤਰਜ਼ ਤੇ ਤਿਆਰ ਕੀਤਾ ਜਾਏ। ਉਹਦੇ ਵਿੱਚ ਇਹਨਾਂ ਨੇ ਅਲੱਗ-ਅਲੱਗ ਤਰ੍ਹਾਂ ਦੇ ਕੰਪੋਨੈਂਟ ਲਗਾ ਕੇ ਬੈਟਰੀ ਆਪਰੇਟਡ ਜਿਹੜਾ ਸਾਈਕਲ ਤਿਆਰ ਕੀਤਾ, ਉਹ ਬਹੁਤ ਹੀ ਅੱਛਾ ਇੱਕ ਨਿਊ ਆਈਡੀਆ, ਕਿਉਂਕਿ ਅਸੀਂ ਵੀ ਅੱਜ ਤੱਕ ਇਹ ਨਹੀਂ ਨਿਊਜ਼ਪੇਪਰ ਦੇ ਵਿੱਚ ਜਾਂ ਕਿਤੇ ਵੀ ਅਸੀਂ ਇਹ ਨਹੀਂ ਦੇਖਿਆ ਕਿ ਵੀ ਸਾਈਕਲ ਇਸ ਤਰ੍ਹਾਂ ਦਾ ਤਿਆਰ ਕੀਤਾ ਗਿਆ। ਇੱਕ ਤਾਂ ਕਨਸੈਪਟ ਇਹਨਾਂ ਦਾ ਬਹੁਤ ਹੀ ਵਧੀਆ। ਮੈਂ ਕੰਗ੍ਰੈਚੁਲੇਟ ਕਰਨਾ ਪ੍ਰਿੰਸੀਪਲ, ਸਟਾਫ ਨੂੰ, ਗਾਈਡ ਟੀਚਰਸ ਨੂੰ ਕਿ ਇਹਨਾਂ ਨੇ ਇੰਨਾ ਅੱਛਾ ਇਸ ਸਕੂਲ ਦਾ, ਕਿਉਂਕਿ ਇਹ ਸਕੂਲ ਆਫ ਐਮੀਨੈਂਸ ਹੈ। ਸਕੂਲ ਆਫ ਐਮੀਨੈਂਸ ਹੀ ਅਸੀਂ ਇਹ ਇਹ ਬ੍ਰਿਲੀਅੰਸ ਹੈ, ਇਹਦੇ ਇਹਦੇ ਵਿੱਚ ਬ੍ਰਿਲੀਅੰਟ ਮਾਈਂਡ ਜ਼ਿਆਦਾ ਨੇ। ਇਹ ਅਸੀਂ ਗੌਰਮੈਂਟ ਨੇ ਐਮੀਨੈਂਸ ਇੱਕ ਸੌ ਅਠਾਰਾਂ ਸਕੂਲ ਜਿਹੜੇ ਆ ਪ੍ਰਮੋਟ ਕੀਤੇ ਆ, ਉਹ ਇਸੇ ਕਰਕੇ ਆ ਇਹਦੇ ਵਿੱਚ ਆਊਟਕਮ ਜਿਹੜਾ ਵਧੀਆ ਨਿਕਲੇ। ਮੈਨੂੰ ਲੱਗਦਾ ਕਿ ਇਸ ਸਕੂਲ ਦੇ ਵਿੱਚ ਇਹ ਜਿਹੜੇ ਆਈਡੀਆ ਨਾਲ ਇਹ ਜਿਹੜੇ ਸਟਾਲ ਲੱਗੇ ਨੇ, ਖਾਸ ਕਰਕੇ ਈ ਸਾਈਕਲ ਦਾ, ਉਹ ਬਹੁਤ ਹੀ ਵਧੀਆ ਇੱਕ ਆਈਡੀਆ ਜਿਹਦੇ ਵਿੱਚ ਬੱਚਿਆਂ ਨੂੰ ਬਹੁਤ ਮੋਟੀਵੇਸ਼ਨ ਮਿਲੇਗੀ। ਉਹ ਦੋ ਦੋ ਹਜ਼ਾਰ ਰੁਪਏ ਇੱਕ ਟੀਮ ਬਣੀ ਇਹਨਾਂ ਦੀ ਅੱਠ ਬੱਚਿਆਂ ਦੀ, ਉਹ 'ਚ ਇਹਨਾਂ ਨੂੰ ਸੋਲਾਂ ਹਜ਼ਾਰ ਰੁਪਈਆ ਇੱਕ ਟੀਮ ਦੀ ਇਕੱਠੇ ਹੋਏ ਨੇ। ਉਹ ਉਹਨਾਂ ਦੇ ਹਿਸਾਬ ਨਾਲ ਹੀ ਇਹਨਾਂ ਨੇ ਅਲੱਗ-ਅਲੱਗ ਬਿਜ਼ਨਸ ਜਿਹੜੇ ਨੇ ਇਹਨਾਂ ਨੇ ਕਰਨੇ ਆ। ਇਹ ਇਹ ਜਿਹੜੀ ਇੱਕ ਸਾਈਕਲ ਜਿਹੜਾ ਤਿਆਰ ਕੀਤਾ, ਈ ਸਾਈਕਲ ਤਿਆਰ ਕੀਤਾ, ਇਹਦੇ ਵਿੱਚ ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਇਹਨਾਂ ਨੇ ਅਲੱਗ-ਅਲੱਗ ਆਈਡੀਆਜ਼ ਤੋਂ ਬਣਾਇਆ, ਜਿਹਦੇ ਨਾਲ ਬੱਚੇ ਨੇ ਚਲਾ ਕੇ ਵੀ ਦੱਸਿਆ। ਉਹ ਮੈਨੂੰ ਲੱਗਦਾ ਕਿ ਇੱਕ ਪਰਫੈਕਟਲੀ ਇੱਕ ਆਈਡੀਆ ਜਿਹੜਾ ਇੱਕ ਵਧੀਆ ਚੀਜ਼ ਹੈ। ਮੈਂ ਇਹਨਾਂ ਨੂੰ ਇਹ ਵੀ ਮੋਟੀਵੇਟ ਕੀਤਾ ਕਿ ਤੁਸੀਂ ਬਾਜ਼ਾਰਾਂ ਦੇ ਵਿੱਚ ਵੀ ਅਸੀਂ ਹਾਈਲਾਈਟ ਵੱਧ ਤੋਂ ਵੱਧ ਇਹਨੂੰ ਕਰੀਏ। ਅਸੀਂ ਆਪਣੇ ਡਿਪਾਰਟਮੈਂਟ ਨੂੰ ਵੀ ਇਹ ਚੀਜ਼ਾਂ ਬਾਰੇ ਜਾਣੂ ਕਰਾਵਾਂਗੇ ਕਿ ਇੱਥੇ ਲਮੀਨੀ ਸਕੂਲ ਦੇ ਵਿੱਚ ਇੰਨਾ ਅੱਛਾ ਆਈਡੀਆ ਲੈ ਕੇ ਬੱਚੇ ਆਏ ਨੇ, ਤਾਂ ਕਿ ਇਹਨਾਂ ਦਾ ਕੱਲ੍ਹ ਨੂੰ ਫਿਊਚਰ ਜਿਹੜਾ ਇਹ ਬ੍ਰਾਈਟ, ਮੈਨੂੰ ਲੱਗਦਾ, ਮੈਨੂੰ ਪੱਕਾ ਯਕੀਨ ਹੈ ਕਿ ਇਹ ਬੱਚਿਆਂ ਦਾ ਫਿਊਚਰ ਜਿਹੜਾ, ਇਹ ਗੌਰਮੈਂਟ ਦਾ ਜਿਹੜਾ ਇਹ ਪ੍ਰਿਆਸ ਹੈ, ਇਹਦੇ ਨਾਲ ਇਹ ਬੱਚਿਆਂ ਦਾ ਫਿਊਚਰ, ਖਾਸ ਕਰਕੇ ਸਕੂਲ ਦੇ ਵਿੱਚ ਈ ਸਾਈਕਲ ਦੇ ਜਿਹੜਾ ਤਿਆਰ ਕੀਤਾ, ਇਹ ਇਹ ਅਲੱਗ ਤਰ੍ਹਾਂ ਦੀ ਇੱਕ ਐਗਜ਼ਾਮਪਲ ਕ੍ਰੀਏਟ ਹੋਈ ਹੈ ਇਸ ਸਕੂਲ ਦੇ ਵਿੱਚ। ਤੇ ਮੈਂ ਫੇਰ ਸਾਰਿਆਂ ਨੂੰ ਕੰਗ੍ਰੈਚੁਲੇਟ ਕਰਦਾ ਕਿ ਇਹਨਾਂ ਨੇ ਬਹੁਤ ਇੱਕ ਵਧੀਆ ਆਈਡੀਆ ਨਾਲ ਬਿਜ਼ਨਸ ਬਲਾਸਟਰ ਦੇ ਵਿੱਚ ਜਿਹੜਾ ਸੀਡ ਮਨੀ ਨੂੰ ਸਹੀ ਤਰੀਕੇ ਨਾਲ ਖਰਚ ਕਰਕੇ ਇੱਕ ਵਧੀਆ ਤਰੀਕੇ ਨਾਲ ਜਿਹੜਾ ਇਹਨੂੰ ਤਿਆਰ ਕੀਤਾ।
आज school of eminence में बिजनेस ब्लास्टर की टीम से द्वारा एग्जीबिशन लगाई गई, जो एक एक्सेलेंट वर्क बच्चों ने दिया। गवर्नमेंट की तरफ से ये बहुत अच्छा उपराला है, जो बच्चे इतने मोटिवेट हुए हैं बिजनेस करने के लिए और बच्चों ने इनोवेटिव आइडिया लिया कि ई जो साइकिल तैयार की, वो बहुत एक्सेलेंट आइडिया है, जो ये मार्केट में लेके जाएंगे और जगह जगह में इसको एग्जिब इसकी एग्जीबिशन भी लगाएंगे। और एक बार मैं thanks करती हूँ गवर्नमेंट का, हमारे डी ओ सर का, हमारे गाइडेंस काउंसलर परमिंदर सैनी जी का, जिन्होंने हमें यहाँ आके बच्चों को मोटिवेट भी किया और गाइड भी किया।